ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਕਬੂਤਰ ਕਬਾਤਰ ਸੈੱਟ ਹੈ ਜੀ, ਸਾਰੇ ਵੀਰਾਂ ਦੇ ਘਰ ਪਰਿਵਾਰ ਠੀਕ ਹੈ? ਲਓ ਬਾਬੇ, ਕਰਤੀ ਵਲੌਗ ਦੀ ਸਟਾਰਟਿੰਗ। ਕਾਫੀ ਲੇਟ, ਲਗਭਗ 11:30, 12 ਹੋ ਗਏ ਹੋਣਗੇ, ਉਹ ਵੀ ਜਲਦੀ ਜਲਦੀ ਜੀ। ਕੰਮ ਬਹੁਤ ਕੀਤਾ ਸਵੇਰੇ ਦੇ, ਉਹ ਤੁਹਾਨੂੰ ਬਾਅਦ ਚ ਦੱਸੂਗਾ। ਸਵੇਰ ਉੱਠਿਆ, ਵੀਡੀਓ ਐਡਿਟ ਐਕਸਪੋਰਟ ਕੀਤੀ, ਖੁੱਡੇ ਖਾਡੇ ਖੋਲ੍ਹੇ, ਲਾਈਟਾਂ ਲੂਟਾਂ ਜਗੀਆਂ ਜਾਂਦੀਆਂ, ਨਾਗ ਆਇਆ ਬੈਠਾ, ਟੀਵੀ ਆਇਆ ਬੈਠਾ, ਉਹਨਾਂ ਨੂੰ ਚਾਹ ਪਾਣੀ ਫੜਾ ਕੇ ਆਇਆ ਮੈਂ। ਹੁਣ ਮੈਂ ਘਰੋਂ ਬੂਟ ਪਾਉਣਾ ਹੈ ਤੇ ਇੱਕ ਡੱਬਾ ਚੱਕਣਾ ਹੈ ਬਰਫੀ ਦਾ। ਹਾਂਜੀ ਮੇਰੇ ਵੀਰੋ, ਆ ਗਏ ਜੀ ਇਧਰਲੇ ਘਰੇ ਤੇ ਸਾਹਮਣੇ ਆਏ ਹੋਏ ਆ ਸਾਡੇ ਏਰੀਏ ਦੇ ਸਟਾਰ ਪਲੇਅਰ ਨਾਗ ਵੀਦੋਵਾਲੀ ਜੀ। ਮੈਂ ਵੀਡੀਓ ਬਣਾਉਣੀ ਜ਼ਰੂਰੀ ਆ, ਨਹੀਂ ਆਇਆ, ਬਣਾ ਦਗੇ, ਠੀਕ ਹੈ ਕਿ ਨਹੀਂ? ਇਧਰ ਬੈਠਾ ਟਿਵਲੀ ਤੇ ਇਧਰ ਬੈਠਾ ਨਾਗ। ਹੋਰ ਨਾਗ ਜੀ?
ਠੀਕ ਆ।
ਓਕੇ ਰਿਪੋਰਟਾਂ?
ਓਕੇ ਰਿਪੋਰਟ।
ਕੀ ਕਹਿੰਦੇ ਗਾਂਧੀ ਕਬੂਤਰਬਾਜੀ?
ਵਧੀਆ ਬਸ ਕਬੂਤਰਬਾਜੀ।
ਤਿਆਰੀ?
ਤਿਆਰੀ ਫੁੱਲ ਆ।
ਫੁੱਲ ਹੈ?
ਹਾਂ।
ਹੁਣ ਕਰਾ ਦੇਗਾ ਫਿਰ ਗਾਂਹ ਨੂੰ ਬਾਜ਼ੀਆਂ ਤੇ ਨਾਗ ਨਾਗ?
ਹੋਰ ਪਹਿਲਾਂ ਵੀ ਹੁੰਦੀ ਆਈ ਆ।
ਹੁੰਦੀ ਆਈ ਆ, ਹਾਂ, ਤਕੜੀ ਸੱਟ ਮਾਰ ਜਾਂਦਾ ਬਈ ਨਾਗ ਬਈ ਦੀ ਪੂਰੀ, ਇਹੋ ਜੀ ਕੋਈ ਗੱਲ ਨਹੀਂ। ਇੱਕ ਸੀਜ਼ਨ 'ਚ ਇੱਕ ਸੱਟ ਮਾਰਦਾ ਯਾਰ ਇਹ। ਇਹ ਚੱਕਰ ਕੀ ਹੈ ਯਾਰ, ਇੱਕ ਸੱਟ ਮਾਰਦਾ ਤਕੜੀ ਤੂੰ, ਤੇ ਉਦੋਂ ਬਾਅਦ ਵੀ ਕਿ ਕੋਈ ਗੜਬੜ ਹੋ ਜਾਂਦੀ ਹੈ?
ਕੋਈ ਨਹੀਂ ਯਾਰ, ਕੰਮ ਧੰਦਿਆਂ 'ਚ ਵੜ ਜਾਂਦੇ ਆ।
ਠੀਕ ਹੈ।
ਨਹੀਂ, ਐਤਕੀ ਨਹੀਂ ਵੜਦੇ, ਐਤਕੀ ਪਾਵਾਂਗੇ ਧੱਕ ਆਪਾਂ।
ਠੀਕ ਹੈ, ਹੋਰ ਚਾਹ?
ਐਂਟਰੀਆਂ ਦੱਸ ਦੇ ਆਪਣੀਆਂ ਵੱਡੀਆਂ ਵੱਡੀਆਂ ਕਿਹੜੀਆਂ ਕਿਹੜੀਆਂ?
ਐਂਟਰੀਆਂ ਤਾਂ ਹੈਗੀਆਂ ਯਾਰ, ਐਂਟਰੀਆਂ।
ਇੱਕ ਲਧਾਈ ਗਏ।
ਲਧਾਈ ਕੇ ਵੀ ਹੈਗੀ ਆ।
ਹੋਰ?
ਮੈਂ ਵੀ ਕਰਦਾ ਪਹਿਲਾਂ ਲਾਈਟ ਲੂਟ ਬੁਝਾ ਕੇ, ਉਹ ਭੈਣ ਨੇ 12 ਵੱਜ ਗਏ, ਲਾਈਟ ਨਹੀਂ ਬੁਝਾਈ ਅਜੇ ਤੱਕ। ਖੜ ਜੋ, ਡੱਬਾ ਵੀ ਚੱਕ ਲਿਆਂਦਾ, ਲਾਈਟ ਕਰ ਦਈਏ ਬੰਦ। ਇੱਕ ਕਬੂਤਰ ਛਤਰੀ ਤੇ ਬੰਨ੍ਹਤਾ ਸੀ, ਸਕੀਮ ਤਾਂ ਸੀਗੀ ਮੇਰੀ ਬੱਚੇ ਕੱਢਣ ਦੀ, ਮੈਂ ਵੀ ਬੱਚੇ ਕੱਢ ਦਾਂਗੇ ਬਾਹਰ ਤੇ ਪਰ ਮੈਂ, ਹਾਂਜੀ। ਹਾਂਜੀ ਮੇਰੇ ਵੀਰੋ, ਚੱਲੇ ਆ ਜੀ ਝੋਰੜਾ, ਠੀਕ ਹੈ ਕਿ ਨਹੀਂ? ਤੇ ਬਸ ਹੋ ਤਾਂ ਲੇਟ ਗਏ, ਪਰ ਜਲਦੀ ਤੋਂ ਜਲਦੀ ਪਹੁੰਚਣ ਦੀ ਕੋਸ਼ਿਸ਼ ਕਰਾਂਗੇ ਬਾਬੇ ਆਪਾਂ, ਠੀਕ ਹੈ। ਇਹ ਆਪਣੇ ਕੋਲੇ ਸਿਰਫ ਤੇ ਸਿਰਫ 40 ਮਿੰਟ ਰਹਿ ਗਏ ਉੱਥੇ ਪਹੁੰਚਣ ਦੇ। 40 ਮਿੰਟ 'ਚ ਪਹੁੰਚਣਾ ਤੇ ਐਂ ਨਹੀਂ ਪਤਾ ਬਾਈਕ 'ਚ ਤੇਲ ਵੀ ਮੁੱਕ ਜਾਏ, ਪੰਪ ਤੱਕ ਜਾਵੇ ਨਾ ਜਾਵੇ, ਕੀ ਸੀਨ ਪਾ ਹੋ ਗਿਆ। ਉਹੀ ਕੰਮ ਜਿਹਦਾ ਡਰ ਸੀਗਾ, ਮੁੱਕ ਗਿਆ ਤੇਲ। ਭੈਣ ਨੇ ਅੱਜ ਜਵਾਬ ਦਿੱਤਾ ਮੌਕੇ ਤੇ ਬਾਈ ਯਾਰ। ਚਲੋ ਛੱਡੋ, ਬਲਜੀਤ ਨੂੰ ਫੋਨ ਕੀਤਾ ਯਾਰ ਮੈਂ ਮਗਰ, ਮੈਨੂੰ ਪਤਾ ਸੀ ਮੁੱਕਣ ਵਾਲਾ ਹੈ ਭੈਣ ਚੋ ਨਾ। ਚਲ ਛੱਡੋ ਯਾਰ, ਜਿਹੜਾ ਕੁਝ ਹੋਣਾ ਸੀ ਹੋ ਗਿਆ। ਕਰੇ ਟੇਢਾ ਟੂਢਾ ਕਰਕੇ ਦੇਣ, ਲੰਬੀ ਤਾਂ ਥੋੜੀ ਦੂਰ ਹੀ ਰਹਿ ਗਿਆ ਵੈਸੇ। ਤੇ ਬਸ ਤੜਕੇ ਦੇ ਆਹੀ ਕੰਮ ਕਰਦੇ ਫਿਰਦੇ ਆ ਬਾਬੇ, ਉੱਠੇ, ਵੀਡੀਓ ਐਡਿਟ ਕੀਤੀ ਹਨਾ, ਫਿਰ ਇੱਕ ਕਬੂਤਰ ਬਾਹਰ ਕੱਢਿਆ, ਮੈਨੂੰ ਐ ਸੀ ਚੱਲ ਬੱਚੇ ਕੱਢਦੇ ਆ, ਉਧਰ ਨੂੰ ਨਾਗ ਆ ਗਿਆ, ਟਿਵਲੀ ਆ ਗਿਆ, ਫਿਰ ਉਹਨਾਂ ਕੋਲੇ ਬਹਿ ਕੇ ਚਾਹ ਪਾਣੀ ਹੋਇਆ, ਘਰੇ ਆ ਵੜਿਆ, ਮਾੜਾ ਮੋਟਾ ਕੁਛ ਆਪ ਖਾ ਪੀ ਲਿਆ, ਫਿਰ ਕੱਪੜੇ ਕੁੱਪੜੇ ਬਦਲ ਲਏ, ਮੂੰਹ ਹੱਥ ਧੋ ਲਿਆ। ਹੁਣ ਇੱਧਰ ਨੂੰ ਚੱਲੇ ਸੀਗੇ ਬਸ ਹਨਾ, ਤੇ ਹੁਣ ਤੇਲ ਮੁੱਕ ਗਿਆ। ਹਾਂਜੀ ਮੇਰੇ ਵੀਰੋ, ਚੱਲ ਪਿਆ ਜੀ ਘੋੜਾ, ਚੱਲ ਪਿਆ ਆਪਣਾ। ਕੇਰਾਂ ਤਾਂ ਤੁਰ ਪਿਆ ਟੇਢਾ ਟੂਢਾ ਕਰਕੇ, ਤੇ ਪਰ ਬਲਜੀਤ ਨੂੰ ਫੋਨ ਕੀਤਾ, ਬਲਜੀਤ ਵੀ ਮਗਰ ਆਉਂਦਾ ਹੀ ਹੋਊਗਾ ਹਨਾ। ਤੇ ਮੈਨੂੰ ਆਏਂ ਆ ਪੰਪ ਤੇ ਪਹੁੰਚ ਜੇ, ਪੰਪ ਇੱਧਰ ਹੈਗਾ 1.5-2 ਕਿਲੋਮੀਟਰ ਪਿਆ ਹਜੇ। ਨਹੀਂ ਬਾਬੇ, ਉਹ ਰੁਕ ਗਿਆ ਮੋਟਰਸਾਈਕਲ। ਹੁਣ ਬਲਜੀਤ ਨੂੰ ਫੋਨ ਕੀਤਾ, ਆਈ ਜਾਂਦਾ ਯਾਰ ਪੈ ਜੱਬ ਕਰਨਾ ਮੌਕੇ ਤੇ। ਐਂ ਕਾਹਤੋਂ ਹੁੰਦਾ ਹੁੰਦਾ ਸਾਰਾ ਕੰਮ? ਮੈਂ ਸੱਚੀ ਬਾਹਲਾ ਲੇਟ ਚੱਲਦਾ ਮੈਂ ਨਾ।
ਜਦੋਂ ਆਪਾਂ ਉੱਠ ਕੇ ਲੇਟ ਨਾ, ਸੱਚੀ ਗੱਲ ਹੈ, ਜਦੋਂ ਆਪਾਂ ਲੇਟ ਉੱਠਦੇ ਆ ਸਾਰੇ ਕੰਮ ਆਪਣੇ ਲੇਟ ਹੋਣਗੇ। ਜੇ ਆਪਾਂ ਸਦੇਹਾਂ ਉੱਠਾਂਗੇ ਸਾਰੇ ਕੰਮ ਆਪਣੇ ਟਾਈਮ ਨਾਲ ਹੋਣਗੇ। ਸੱਚੀ ਗੱਲ ਆ, ਪਰਚਾਈ ਗੱਲ ਹੈ। ਭੈਣ ਚੋ ਮੁੱਢ ਤੋਂ ਹੀ ਲੇਟ ਐ ਮੈਂ ਤਾਂ ਯਾਰ। ਖਰੇ ਮੈਨੂੰ ਐਂ ਲੱਗਦਾ ਵੀ ਕਿਤੇ ਵਿਆਹ ਤੇ ਵੀ ਆਪਾਂ ਲੇਟ ਹੀ ਜਾਵਾਂਗੇ। ਜੇ ਰੱਬ ਕਰੇ ਆਪਣਾ ਵਿਆਹ ਹੋਵੇ ਕਦੋਂ ਫਿਊਚਰ 'ਚ ਹੋਇਆ, ਆਪਾਂ ਉਹਦੇ ਤੇ ਵੀ ਮੈਨੂੰ ਲੱਗਦਾ ਇੱਕ ਦਿਨ ਲੇਟ ਹੀ ਪਹੁੰਚਾਂਗੇ ਤਰੀਕ ਤੋਂ। ਇਹੋ ਜਿਹਾ ਹਿਸਾਬ ਕਿਤਾਬ ਹੈ ਮੇਰਾ ਤਾਂ ਯਾਰ। ਤੇ ਆਹ ਸੱਚ ਨਾਗ ਦੇ ਕੇ ਗਿਆ ਸੀ ਬਈ, ਮੈਂ ਤਾਂ ਖਾਂਦਾ ਨਹੀਂ ਹੁੰਦਾ, ਮੈਂ ਉਹ ਤੋਂ ਫੜ ਕੇ ਚੱਲ ਇਹਦੇ 'ਚ ਪਾ ਲਏ ਅਮਰੂਦ, ਕਹਿੰਦਾ ਖਾ ਲਓ। ਆ ਗਈ, ਆ ਗਈ ਜੀ ਬਲਜੀਤ, ਖੰਡ ਆ ਗਈ ਆਪਣੀ। ਆ ਜਾ ਖੰਡ ਮੇਰੀ ਏ। ਵਾਹ ਤੇਰੇ ਧੰਨ ਭਾਗ, ਧੰਨ ਭਾਗ। ਜਿਹੜੀਆਂ ਬੋਤਲਾਂ 'ਚ ਤੂੰ ਸਾਨੂੰ ਪਾਣੀ ਫੜਾਉਂਦਾ ਰਿਹਾ, ਅੱਜ ਤੂੰ ਉਹ ਬੋਤਲਾਂ 'ਚ ਸਾਨੂੰ ਉਹ ਫੜਾਉਂਦੇ, ਪੈਟਰੋਲ ਫੜਾਉਣ ਤੇ ਲੱਗਿਆ ਹੋਇਆ ਹੈ, ਹੈਂ? ਇਹ ਹੁਣ ਡੋਲ ਵੀ ਨਾ ਲਵਾ ਕਿਤੇ ਕਾਲ ਕਾਲ ਜੀ। ਚੱਲ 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 ਸ਼ੇਰਾ। ਲੈ ਬਈ, ਧੰਨਵਾਦ ਤੇਰਾ ਬਹੁਤ ਬਹੁਤ। ਅਮਰੂਦ ਬੈਗ 'ਚ ਪਾ ਲਾ, ਘਰੇ ਫੜਾ ਦੀਂ, ਘਰੇ ਖਾ ਲੈਣਗੇ, ਮੈਂ ਤਾਂ ਖਾਂਦਾ ਨਹੀਂ ਹੁੰਦਾ। ਉਹ ਨਾਗ ਆਏ ਸੀ ਬੀਦੋ ਵਾਲੇ, ਉਹ ਫੜਾ ਗਿਆ, ਪਤਾ ਨਹੀਂ ਕਿੱਥੋਂ ਤੋੜ ਤਾੜ ਕੇ ਲਿਆਇਆ ਸੀ ਕਹਿੰਦਾ ਮੈਂ। ਤੇ ਚੱਲੇ ਆ ਬਾਬੇ ਬਸ ਆਪਾਂ ਘਰ ਨੂੰ। ਫਿਰਦੇ ਆ ਭੈਣ ਚੋ ਕੁੱਤਿਆਂ ਵਾਂਗੂ ਭੌਂਕਦੇ, ਸ਼ੌਕੀ ਜੱਟ ਹੈ, ਗਲੀਆਂ 'ਚ ਫਿਰਦਾ ਕੁੱਤਿਆਂ ਵਾਂਗੂ ਭੌਂਕਦਾ, ਕੋਈ ਪਛਾਣ ਨਹੀਂ ਕਰਦਾ ਇੱਥੇ। ਸਾਰੇ ਵੇਖ ਕੇ ਛੱਡ ਦਿੰਦੇ ਆ, ਚਲੋ ਕੋਈ ਗੱਲ ਨਹੀਂ ਯਾਰ। ਸਹੁੰ ਲੱਗੇ ਬਾਹਲਾ ਕਲਾਨਾ ਯਾਰ, ਬਾਹਲਾ ਪੁੱਠਾ ਦਿਮਾਗ ਦਿੱਤਾ ਰੱਬ ਨੇ। ਚਲੋ ਕੇਰਾਂ ਪਿੰਡ ਚੱਲਦੇ ਆ ਆਪਾਂ। ਇੱਕ ਬੰਦਾ ਹੈ ਮੈਨੂੰ, ਇੱਕ ਬੰਦਾ ਹੈ ਮੈਨੂੰ, ਸਿਰਫ ਇੱਕ ਬੰਦਾ। ਤੈਨੂੰ ਕਿਹਦਾ ਫੋਨ ਆ ਗਿਆ ਫਿਰਦਾ ਇੱਥੇ? ਹੈਂ?
ਪਿੰਡੋਂ ਹੀ ਆਇਆ ਮੁੰਡੇ।
ਪਿੰਡੇ ਐ? ਕਹਿੰਦੇ ਵੇਖ ਲੈ, ਸਪੋਰਟ ਕਰ ਲੈ ਉਹਨੂੰ, ਅਸੀਂ ਫਿਰਦਾ ਇੱਥੇ। ਮੈਂ ਬੁਲਾਇਆ ਨਹੀਂ ਕਹਿੰਦੇ, ਪਰ ਫਿਰਦਾ ਜ਼ਰੂਰ ਵੇਖ ਲਿਆ ਏ।
ਹਾਂ।
ਆ ਬੰਦੇ ਨੇ ਬੁਲਾ ਲਿਆ ਆਪਣੇ ਮਿੱਤਰ ਨੇ, ਇਹ ਆਪਣੇ ਕੋਲ ਆਉਂਦਾ ਹੁੰਦਾ, ਇੱਕ ਦੋ ਵਾਰੀ ਆਇਆ ਹੈਗਾ, ਠੀਕ ਹੈ ਕਿ ਨਹੀਂ? ਚੱਲ ਕੋਈ ਤਾਂ ਉਮੀਦ ਸੀਗੀ, ਮੈਂ ਕਿਹਾ ਮਿਲੂਗਾ, ਕੋਈ ਤਾਂ ਟੱਕਰੂ ਮੈਨੂੰ। ਮੈਂ ਜੋ ਇੱਕ ਬਈ ਤੁਹਾਡਾ ਨੰਬਰ ਨੂੰਬਰ ਨਹੀਂ ਲੈਤਾ ਕਿਸੇ ਦਾ ਵੀ, ਨਹੀਂ ਤਾਂ ਤੁਹਾਨੂੰ ਫੋਨ ਕਰ ਲੈਂਦਾ, ਠੀਕ ਹੈ ਕਿ ਨਹੀਂ? ਬਾਕੀ ਮੁੜਦਾ ਹੀ ਸੀਗਾ ਮੈਂ ਤਾਂ ਵੈਸੇ। ਝੋਟਾਂ ਨੇ ਕਿੱਥੋਂ ਗਾਂਹ ਤੋਂ ਸੜਕ ਆਊਗੀ ਹਨਾ ਐਂ?
ਝੋਟਾਂ ਤੋਂ ਯਾਰ ਨਾ, ਮਤਲਬ ਕਿ ਆ ਗੁਰਦੁਆਰਾ ਨਾ,
ਟੱਪ ਕੇ ਗਾਂਹ ਤੋਂ ਐਂ ਟੱਪ ਜਾਓ ਨਾ, ਫਿਰਨੀ ਫਿਰਨੀ ਜੀ। ਬਸ ਠੀਕ ਹੈ, ਚੱਲ ਫਿਰ ਮੈਂ ਜਾਣਾ ਹੀ ਆ ਪਿੰਡ ਨੂੰ ਯਾਰ। ਨਹੀਂ ਨਹੀਂ, ਬਸ ਮਿਹਰਬਾਨੀ, ਤੂੰ ਟੱਕਰ ਗਿਆ, ਬੁਲਾ ਲਿਆ, ਵਾਧੂ ਇੰਨਾ ਯਾਰ। ਚੱਲੇ ਆ ਬਾਬੇ ਪਿੰਡ ਨੂੰ, ਔਲਖਾਂ ਤੋਂ ਮਲੋਟ ਤੇ ਮਲੋਟ ਤੋਂ ਸਿੱਧਾ ਫਿਰ ਆਪਣਾ ਗਾਂਹ ਨੂੰ ਪਿੰਡ, ਠੀਕ ਆ ਕਿ ਨਹੀਂ? ਮੇਨ ਰੋਡ ਕਦੇ ਟੁੱਟੀਆਂ ਫੁੱਟੀਆਂ ਸੜਕਾਂ ਦੇ ਕੀ, ਭਾਵੇਂ ਤੇਰੇ ਟਰੱਕਾਂ ਵਾਲੇ ਡਰਾਈ ਜਾਂਦਾ, ਐਂ ਲੱਗਦਾ ਵਿੱਚ ਮਾਰਨਗੇ ਲਿਆ ਕੇ। ਆ ਚੱਲਦੇ ਆ ਯਾਰ ਘਰੇ, ਫਿਰ ਦੇਖਦੇ ਆ, ਹੁਣ ਘਰੇ ਆ ਕੇ ਵੀਡੀਓ ਲਾਊਂਗਾ, ਰਾਹ 'ਚ ਨਹੀਂ ਲਾਉਂਦਾ। ਹਾਂਜੀ ਮੇਰੇ ਵੀਰੋ, ਆ ਗਏ ਘਰੇ ਤੇ ਦੇਖੋ ਬਈ 2:30 ਵੱਜ ਗਏ, ਲਾਈਟਾਂ ਲੂਟਾਂ ਉਵੇਂ ਹੀ ਜਗੀ ਜਾਂਦੀਆਂ, ਇਹ ਤਾਂ ਬੰਦ ਕਰਨੀਆਂ ਹੀ ਨਹੀਂ ਆਪਾਂ, ਠੀਕ ਹੈ ਕਿ ਨਹੀਂ? ਤੇ ਬਾਕੀ ਬਸ ਓਕੇ ਰਿਪੋਰਟਾਂ ਠੀਕ ਹੈ। ਭਾਵੇਂ ਅੱਖਾਂ 'ਚ ਪਾਣੀ ਵੇਖੋ ਕੀ ਹਾਲ ਹੋਇਆ, ਦੇਖੋ। ਭਾਵੇਂ ਮੋਟਰਸਾਈਕਲ 90 95, 90 95 ਫੁੱਲ ਤੇ ਹੀ ਆਇਆ ਜਾਂ। ਚੱਕਰ ਕੀ ਸੀ ਵੀ ਕਬੂਤਰ ਪੱਟਣੇ ਸੀਗੇ ਆ ਕੇ, ਤਾਂ ਕਰਕੇ। ਹੋ ਇੱਕ ਵਿਚਾਰਾ ਬੰਨ੍ਹ ਰੱਖਿਆ ਆਪਣਾ ਹਨਾ, ਕੱਲਾ ਬੈਠਾ ਕਾਂਤਰਾਂ ਵਾਲਾ। ਤੇ ਕੋਈ ਦਿੱਕਤ ਨਹੀਂ, ਬੱਚੇ ਕੱਢਦੇ ਆ ਬਾਹਰ ਆਪਾਂ। ਬੱਚੇ ਕੱਢ, ਭੈਣ ਚੋ ਲਾਈਟ ਆ ਵੀ ਜਗੀ ਆ, ਇੰਨੀ ਹਰਕਤ ਹਾਰੀ ਹੈ ਯਾਰ, ਭੈਣ ਚੋ ਕੋਈ ਵੀ ਨਹੀਂ ਲਾਈਟ ਬੰਦ ਕੀਤਾ ਅੱਜ, ਠੀਕ ਹੈ ਕਿ ਨਹੀਂ? ਯਾਰ ਕੰਮ ਵੀ ਜਾਣਾ ਪੈਂਦਾ ਬਾਬਿਓ, ਕਬੂਤਰ ਵੀ ਸਾਂਭਣੇ ਪੈਂਦੇ ਆ, ਸਾਰੀਆਂ ਗੱਲਾਂ ਹੀ ਐ। ਹੁਣ ਰਾਤ ਦੁੱਧ ਦਿੱਤਾ ਕਬੂਤਰਾਂ ਨੂੰ ਮੈਂ, ਰਿਜ਼ਲਟ ਵਿਖਾਵਾਂ ਤੁਹਾਨੂੰ ਮੈਂ, ਮੰਨ ਜਾਓਗੇ? ਆ ਜਾਓ। ਲਓ ਬਿੱਠਾ ਚੈੱਕ ਕਰੋ ਬਾਬਿਓ, ਬਿੱਠਾਂ ਚੈੱਕ ਕਰੋ ਕਬੂਤਰਾਂ ਦੀਆਂ ਬਾਬਿਓ, ਕਰੋ ਚੈੱਕ ਬਈ, ਦੱਸੋ। ਤੇ ਖੁੱਡਿਆਂ 'ਚ ਵੀ ਵਿਖਾਊਂਗਾ ਮੈਂ, ਕਰੋ ਚੈੱਕ। ਜੇ ਕੋਈ ਗੱਲਬਾਤ ਹੈਗੀ ਆਪਾਂ ਤਾਂ ਹੀ ਦਿੰਨੇ ਆ, ਕੋਈ ਐ ਫੁੱਦੂ ਤਾਂ ਨਹੀਂ ਤੁਰੇ ਫਿਰਦੇ ਬਾਈ ਯਾਰ, ਹਨਾ? ਲੈ ਦੇਖੋ, ਇਹ ਬਈ ਦੁੱਧ ਨਾ ਇੰਨੀ ਕੁ ਜ਼ਿਆਦਾ ਚੰਗੀ ਚੀਜ਼ ਹੈ, ਲਿਮਟ 'ਚ ਆਪਾਂ ਜੇ ਕਬੂਤਰਾਂ ਨੂੰ ਦੇਵਾਂਗੇ ਨਾ ਬਾਈ, ਦੁੱਧ ਕਬੂਤਰਾਂ ਨੂੰ ਬਹੁਤ ਜ਼ਿਆਦਾ ਤਾਕਤ ਦਿੰਦਾ, ਅੰਦਰੋਂ ਅੰਦਰੋਂ ਤਾਕਤ ਦਿੰਦਾ ਤੇ ਸੈੱਟ ਕਰ ਦਿੰਦਾ। ਤੇ ਵਿੱਚ ਜਦੋਂ ਪਾਤੀ ਬਰੂਟੌਨ ਆਪਾਂ, ਉਹ ਭੈਣ ਚੋ ਡਬਲ ਕੰਮ ਹੋ ਗਿਆ, ਨਾਲੇ ਤਾਂ ਲੀਵਰ ਦਾ ਸੈੱਟ ਹੋ ਜੂ ਸਾਰਾ, ਨਾਲੇ ਕਬੂਤਰ ਜਾਨ ਚ ਹੋ ਜਾਣਗੇ, ਕਬੂਤਰ ਸਾਫ਼ ਹੋ ਜਾਣਗੇ ਤੇ ਕਬੂਤਰ ਤਰ ਹੋਣਗੇ ਅੰਦਰੋਂ ਦੁੱਧ ਨਾਲ। ਜੇ ਕੋਈ ਗੜਬੜ ਹੈ ਤਾਂ ਮੈਂ ਤਾਂ ਦਿੱਤਾ ਉਹ ਦੁੱਧ। ਤੇ ਬੱਚੇ ਕੱਢਤੇ ਜੀ ਬਾਹਰ ਆਪਾਂ, ਠੀਕ ਹੈ। ਤੇ ਨਾ ਬੈਠੇ ਢਿੱਡ ਵਾਲਾ, ਕੱਚ ਕਾਂਤ ਵਾਲਾ, ਕਾਂਤਰਾਂ ਵਾਲਾ ਤੇ ਇੱਕ ਆਹ ਬੈਠਾ, ਦੋਵੇਂ ਗੁਲਾਬੀ ਕਾਂਤਰਾਂ ਵਾਲੇ, ਠੀਕ ਹੈ। ਚਾਰੇ, ਓਏ ਨਾ, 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 ਉੱਡਰਾ, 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 ਲੈ ਕੰਜਰ ਦਾ ਨਾ ਹੋਵੇ ਤਾਂ। ਆਇਆ, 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 ਆਏ, ਆਹਾ ਹਾ। ਐਂ ਹੁੰਦਾ ਸਵਾਦ ਬਾਬਿਓ। ਤੇ ਹੁਣ ਬਈ ਆਪਾਂ ਕੀ ਕਰਦੇ ਆਂ, ਕਬੂਤਰ ਪੱਟਦੇ ਆਂ, ਠੀਕ ਆ ਕਿ ਨਹੀਂ? ਚੋਬਰ ਵੀ ਹੈ ਨਹੀਂ ਆਪਣੇ ਕੋਲੇ, ਮੇਬੀ ਸਕੂਲ ਸਕਾਲ ਗਿਆ ਹੋਊਗਾ। ਦਵਣੀ ਖੇਤ ਬਈ ਮਿੱਟੀ ਪਤਾ ਨਹੀਂ ਰੇਹ ਰੂ ਪਾਈ ਜਾਂਦਾ ਹਨਾ, ਕੋਈ ਵੀ ਹੈ ਨਹੀਂਗਾ ਆਪਣੇ ਕੋਲੇ ਬੰਦਾ, ਕਹਿਣ ਦਾ ਭਾਵ। ਤੇ ਆਪਾਂ ਇਕੱਲੇ ਹੀ ਪੱਟਾਂਗੇ, ਕੋਈ ਦਿੱਕਤ ਵਾਲੀ ਗੱਲ ਨਹੀਂ, ਠੀਕ ਆ ਕਿ ਨਹੀਂ? ਲਗਭਗ ਭੈਣ ਚ ਇੱਕ ਨਾ ਹੋਰ ਗਲਤ ਕੰਮ ਹੋ ਗਿਆ ਯਾਰ, ਉੱਥੇ ਬਹਿ ਗਿਆ ਮੈਂ ਤੇ ਮਗਰ ਸਿਰ ਲਾ ਲਿਆ ਕੰਧ ਨਾਲ ਤੇ ਕੀੜੀਆਂ ਚੜ੍ਹ ਗਈਆਂ ਸਿਰ 'ਚ ਬਾਹਲੀਆਂ ਜ਼ਿਆਦੇ, ਖਾ ਹੀ ਗਈਆਂ ਯਾਰ। ਤੇ ਪੱਟ ਗਏ ਕਬੂਤਰ ਆਪਾਂ ਜਿਹੜੇ ਜਿਹੜੇ ਪੱਟਣੇ ਯਾਰ, ਕਿਉਂਕਿ ਤੁਹਾਨੂੰ ਮੈਂ ਦੱਸਦਾ, ਠੀਕ ਹੈ ਕਿ ਨਹੀਂ, ਕਬੂਤਰ 40 ਦਿਨਾਂ 'ਚ ਸਰ ਹੁੰਦਾ ਪੂਰਾ, 40 ਦਿਨਾਂ 'ਚ, ਠੀਕ ਹੈ ਕਿ ਨਹੀਂ? ਹੁਣ 10 ਤੋਂ ਲੈ ਕੇ 40 ਦਿਨ ਲਾ ਲਓ, 20 ਮਾਰਚ ਤੱਕ ਸਰ ਹੋਊਗਾ। ਤੇ ਦਵਾਈ ਲਾਵਾਂਗੇ ਮਲੱਪਾਂ ਵਾਲੀ, 5-4 ਦਿਨ ਰੈਸਟ ਰੁਸਟ ਉਹਦੀ, 7-8 ਦਿਨ ਜ਼ਰੂਰੀ ਹੈ ਰੈਸਟ ਮਲੱਪਾਂ ਵਾਲੀ ਦਵਾਈ ਤੋਂ ਬਾਅਦ, ਕਿਉਂਕਿ ਤੇਜ਼ ਹੁੰਦੀ ਆ ਉਹ। ਰੰਗ ਰੁੰਗ ਲਾਵਾਂਗੇ, ਧੁੱਪ ਧੱਪ ਲਵਾਵਾਂਗੇ ਬਈ। ਤੇ ਕਹਿਣ ਦਾ ਭਾਵ ਵੀ 1 ਅਪ੍ਰੈਲ ਨੂੰ ਨਿਕਲਣਗੇ ਹੁਣ ਦੇ ਪੱਟੇ ਕਬੂਤਰ, ਜਿਹੜੇ ਹੁਣ ਪੱਟਾਂਗੇ ਨਾ, ਉਹ 1 ਅਪ੍ਰੈਲ ਤੱਕ ਪੂਰੇ ਨਿਕਲਣਗੇ ਸਹੀ। ਤਾਂ ਕਰਕੇ ਮੈਂ ਆਏ ਹਾਏ, ਆਏ ਹਾਏ, ਬਾਹਲੀ ਮਸਤੀ ਚ ਹੈ ਕੰਜਰ ਦੇ ਨਾਲ ਹੋਣ ਤਾਂ ਚਿਆ ਚੜ੍ਹਿਆ ਪਿਆ ਇਹਨਾਂ ਨੇ ਵੀ, ਕਹਿੰਦੇ ਬਾਹਰ ਛੱਡਤਾ ਸਾਨੂੰ, ਠੀਕ ਹੈ ਕਿ ਨਹੀਂ? ਚਲੋ ਪੱਟ ਲਾਂ ਫਿਰ ਯਾਰ, ਮੈਂ ਪੱਟ ਕੇ ਤੁਹਾਨੂੰ ਦਿਖਾ ਦੂੰਗਾ ਵੀ ਕਿੰਨੇ ਕੁ ਪੱਟਦੇ ਨਾ, ਵੀਡੀਓ ਤਾਂ ਹੁਣ ਬਣਨੀ ਨਹੀਂ ਗੀ। ਬਾਕੀ ਦੇਖ ਲਓ ਬਈ, ਦੁੱਧ ਦਾ ਰਿਜ਼ਲਟ ਦੇਖ ਲਓ, ਮਿਕਸ ਖੁਰਾਕ ਪਾਈ ਜਾਂਦਾ ਹੈ। ਉਹ ਤੁਸੀਂ ਸੁਣਿਆ ਹੀ ਹੋਣਾ ਵੀ ਜਿਹੋ ਜਿਹਾ ਖਾਵਾਂਗੇ ਉਹੋ ਜਿਹਾ ਕੱਢਾਂਗੇ। ਮਿਕਸ ਖੁਰਾਕ ਹੈ, ਬਿੱਠਾਂ ਹਰੀਆਂ ਜਾਂ ਖਾਕੀ ਬਰਾਊਨ ਬਿੱਠਾਂ ਨਾਰਮਲ ਹੈ, ਪਰ ਦੁੱਧ ਤੋਂ ਬਾਅਦ ਤੁਹਾਨੂੰ ਰਿਜ਼ਲਟ ਵਿਖਾਉਣਾ ਮੈਂ ਬਿੱਠਾਂ ਦਾ। ਹੈਂ, ਦੇਖੋ, ਦੇਖੋ, ਵੇਖੋ, ਵੇਖੋ, ਵੇਖੋ ਪੀਲਾਪਣ, ਵੇਖੋ ਪੀਲਾਪਣ, ਹਨਾ? ਜੇ ਹਜੇ ਵੀ ਤੁਹਾਨੂੰ ਕੋਈ ਸ਼ੱਕ ਆ ਆਪਣੇ ਤੇ, ਤਾਂ ਬਈ ਫਿਰ ਹਨਾ ਤੁਹਾਡੀ ਉਹ ਹੈ। ਦੇਖੋ ਲੈ, ਆਪਾਂ ਤਾਂ ਤੁਹਾਨੂੰ ਲਾਈਵ ਰਿਜ਼ਲਟ ਦਿਖਾ ਦਿੰਦਾ। ਲਓ, ਬਿੱਠਾਂ ਵੇਖ ਲਓ ਪੀਲੀਆਂ। ਤੇ ਪਹਿਲਾਂ ਵੇਖਣਾ ਸੀ ਪਾਣੀ ਹਰੀਆਂ, ਭੈਣ ਚੋ ਗੰਦ ਪੈਣ ਵਾਲਾ, ਇੱਥੇ ਦੇਖੋ, ਹੁਣ ਵੇਖੋ ਲੈ, ਲੈ ਵੇਖ ਲਓ, ਵੇਖ ਲਓ ਲੈ, ਹਨਾ? ਬਾਬੇ ਦੀ ਕਿਰਪਾ ਨਾਲ ਸੁੱਖ ਰੱਖੇ ਬਾਬਾ, ਕਬੂਤਰ ਰਹਿਣ ਆਪਣੇ ਤੰਦਰੁਸਤ, ਠੀਕ ਆ ਕਿ ਨਹੀਂ? ਤੇ ਬਾਹਲਿਆਂ ਦੀ ਬੁੰਡ ਭੰਨਣੀ ਐਤਕੀ ਆਪਾਂ। ਬਹੁਤ ਮੈਂ ਤਪਿਆ ਪਿਆ ਲੋਕਾਂ ਤੇ, ਸਹੁੰ ਲੱਗੇ। ਬਸ ਸੀਜ਼ਨ ਆ ਜੇ, ਤੁਸੀਂ ਆਪਣੇ ਨਾਲ ਰਹੋ, ਬਾਬਾ ਕਿਰਪਾ ਰੱਖੇ ਤੇ ਆਪਣੇ ਕਬੂਤਰ ਰਹਿਣ ਤੰਦਰੁਸਤ। ਤੇ ਐਤਕੀ ਆਪਾਂ ਝੱਟ ਵਿਖਾਉਣਾ ਹੈ। ਐਤਕੀ ਪੂਰੀ ਸੋਚ ਪੋਜ਼ਿਟਿਵ ਆ ਆਪਣੀ, ਮੁੱਖ ਦੀ ਗੱਲ ਆ ਬਹੁਤ ਜ਼ਿਆਦਾ, ਜਦੋਂ ਤੱਕ ਕੁਛ ਨਾ ਕੁਛ ਨਾ ਹੋਇਆ, ਠੀਕ ਹੈ ਨੀ? ਚਲੋ ਪੱਟ ਗਏ, ਵਾਹਿਗੁਰੂ ਮਾਲਕਾ ਕਰੀਂ ਕਿਰਪਾ। ਲਓ ਜੀ, ਮੈਂ ਕਿਹਾ ਨਾਲ ਨਾਲ ਤੁਹਾਨੂੰ ਦਿਖਾ ਵੀ ਦੇਵਾਂ, ਠੀਕ ਹੈ ਕਿ ਨਹੀਂ? ਆ ਦੇਖੋ, ਜਿਵੇਂ ਇਹਦੇ ਤਿੰਨ ਖੰਭ ਰਹਿ ਗਏ ਬਈ, ਤਿੰਨ ਤੇ ਤਿੰਨ ਹੀ ਇਧਰੋਂ ਰਹਿ ਗਏ ਹੋਣਗੇ, ਕਿਉਂਕਿ ਸੇਮ ਹੀ ਚੱਲਦੇ ਹੁੰਦੇ ਆ। ਤਿੰਨ ਇਧਰੋਂ, ਤਿੰਨ ਇਧਰੋਂ। ਕੋਈ ਪੂਛ ਨਹੀਂ ਪੱਟਣੀ ਮੈਂ, ਕੋਈ ਮੈਂ ਬਗਲ ਨਹੀਂ ਪੱਟਦਾ, ਕਿਉਂਕਿ ਬਗਲ ਆਪੇ, ਬਗਲ ਦਾ ਕੋਈ ਇਸ਼ੂ ਨਹੀਂ, ਬਗਲ ਆਪੇ ਝਾੜ ਕੇ ਸਾਰਾ ਆਈ ਜਾਂਦੀ ਹੋਣੀ। ਆ ਦੇਖੋ, ਦਿਖਾ ਦੇਣਾ ਤੁਹਾਨੂੰ ਮੈਂ, ਇਹ ਖੜ ਜਾਓ, ਇਹ ਆ ਦੇਖੋ, ਇੱਕ ਫੰਗ ਬਗਲ ਦਾ ਆ ਗਿਆ, ਉਦੋਂ ਅਗਲਾ ਆਈ ਜਾਂਦਾ ਹੋਣਾ ਇੱਥੇ, ਇਹ ਖੜ ਜਾਓ, ਇੱਥੇ ਆਊਗਾ ਉਦੋਂ ਅਗਲਾ, ਠੀਕ ਹੈ ਕਿ ਨਹੀਂ? ਬਗਲੇ ਨੇ ਆਪੇ ਝਾੜ ਲੈਣੀ ਆ ਹੌਲੀ ਹੌਲੀ। ਮੇਨ ਹੁੰਦਾ ਆਪਾਂ ਨੂੰ 10 ਕਲੀਆਂ ਦਾ, ਜਿਹੜੀਆਂ ਆਹ ਵਾਲੀਆਂ, ਇਹ ਆਪਾਂ ਖਿੱਚ ਦਿੰਨੇ ਆ। ਇੱਕ, ਦੋ, ਤਿੰਨ। ਵਾਹਿਗੁਰੂ ਮਾਲਕਾ ਦਾਤਾ ਕਰੀਂ ਕਿਰਪਾ। ਤੇ ਇਧਰੋਂ ਵੀ ਇੱਕ, ਦੋ, ਤਿੰਨ। ਇੰਨਾ ਹੀ ਕੰਮ ਸੀਗਾ, ਠੀਕ ਹੈ ਕਿ ਨਹੀਂ? ਇਹ ਕਬੂਤਰ ਪੱਟਿਆ ਗਿਆ। ਬਾਬੇ, ਦਿੱਕਤ ਤਾਂ ਆਉਂਦੀ ਹੈ ਕਬੂਤਰਾਂ ਨੂੰ ਯਾਰ, ਹਨਾ? ਮੈਂ ਗੋਲੀ ਘੋਲਦਾ ਯਾਰ ਆਪਣੀ ਉਹ ਦੂਜੀ ਪੈਰਾਸੀਟਾਮੋਲ ਤੇ ਨਿਮੋਸਲਾਈਡ ਜਾਂ ਇੱਕ ਹੋਰ ਹੁੰਦਾ ਆਪਣਾ ਨਾ, ਉਹ ਕਬੂਤਰ ਇਕੱਠੇ ਹੋ ਜਾਂਦੇ ਨਾਲ ਦੀ ਨਾਲ ਦਰਦ ਨਾਲ। ਦੂਜੀ ਕਬੂਤਰੀ ਇਹ ਆ ਬਈ ਟੂਸੇ ਡੰਡੇ ਵਾਲੀ, ਜਿਹੜੀ ਪਿਛਲੇ ਸਾਲ ਬਹੁਤ ਉੱਡਦੀ ਰਹੀ, ਇਹਦੀ ਭੈਣ ਆਪਣੇ ਕੋਲ, ਜਿਹੜੀ ਬੁੱਟਰ ਬਕੂਏ ਛੱਡੀ ਸੀ, ਉਹਦੀ ਭੈਣ ਸੀਗੀ ਇਹ। ਇਹਦੇ ਦੋ ਦੋ ਖੰਭ ਰਹਿੰਦੇ ਸੀ ਕੰਨਾਂ ਵਾਲੇ, ਆ ਦੇਖੋ, ਸਿਰਫ ਦੋ ਦੋ, ਠੀਕ ਹੈ ਕਿ ਨਹੀਂ? ਇਹੀ ਪੱਟਾਂਗੇ ਆਪਾਂ, ਹੋਰ ਨਹੀਂ ਵੀ ਪੱਟਦੇ। ਆਹ ਸੌਖਾ ਤਰੀਕਾ ਇਕੱਲੇ ਬੰਦੇ ਨੂੰ ਪੱਟਣ ਦਾ। ਉਹ ਪੱਟ ਤਾਂ ਇਕੱਲੇ ਕੁੱਲੇ ਹੀ ਲੈਣਾ ਦਾ ਕੋਈ ਇਸ਼ੂ ਨਹੀਂਗਾ ਮੈਨੂੰ। ਮੈਨੂੰ ਫਿਰ ਐਂ ਹੁੰਦਾ ਮਾੜੀ ਮੋਟੀ ਵੀਡੀਓ ਜਿਹੀ ਵੀ ਬਣ ਜੇ, ਹਨਾ। ਹਾਂਜੀ ਮੇਰੇ ਵੀਰੋ, ਬੈਠੇ ਆ ਜੀ ਬੱਚੇ ਸਾਰੇ ਆਪਣੇ ਖਰੀਦ ਹੋ ਗਏ, ਐਨ ਸੈੱਟ ਹੋ ਗਏ ਹੁਣ ਤਾਂ। ਦੇਖ, ਹੁਣ ਤਾਂ ਕਹਿੰਦੇ ਛੇੜੋ ਨਾ ਸਾਨੂੰ, ਨਜ਼ਾਰੇ ਲਈ ਜਾਂਦੇ ਆ। ਤੇ ਘਰੋਂ ਦਰਦ ਵਾਲੀ ਗੋਲੀ ਵੀ ਲਿਆਂਦੀ ਪਈ ਆਪਾਂ, ਉਹਦੇ ਬਿਨਾਂ ਨਹੀਂ ਸਰਦਾ। ਮੈਂ ਕਿਹਾ ਕੇਰਾਂ ਇੰਨੇ ਕੁ ਜਾਨਵਰ ਆਪਾਂ ਪਾ ਲਏ ਪਿੰਜਰੇ, ਠੀਕ ਹੈ, ਤੇ ਇਹਨਾਂ ਦੀ ਕਰਦੇ ਆ ਪਟਾਈ ਆਪਾਂ, ਹੈਂ। ਇੱਕ ਮਿੰਟ ਨੂੰ ਲੈ ਚੱਲ ਕੇ ਉਧਰ ਚੱਕ ਕੇ ਵੱਡੇ ਜਾਲ ਮੂਹਰੇ ਕਰ ਲੈ ਬਈ। ਥੋੜਾ ਜਿਹਾ ਨਾ ਵੀਡੀਓ ਬਣਾਉਣ 'ਚ ਦਿੱਕਤ ਆ ਰਹੀ ਹੈ, ਹਨਾ। ਵੀਡੀਓ ਦਾ ਢੂਆ ਮਾਰੋ, ਟਾਈਮ ਟੂ ਟਾਈਮ ਆਪਾਂ ਕੰਮ ਕਰਕੇ। ਹੁਣ ਮੈਨੂੰ ਬੰਦਾ ਭਾਵੇਂ ਦੋ ਦਿਨ ਤਿੰਨ ਦਿਨ ਨਾ ਟੱਕਰੇ, ਹਨਾ, ਤੇ ਆਪਾਂ ਇੱਥੇ ਆਏਂ ਥੋੜਾ ਵੇਖੀ ਜਾਵਾਂਗੇ ਵੀ ਆਪਾਂ ਜਾਨਵਰ ਪੱਟਣੇ ਆ, ਹਨਾ। ਜਿਹੜਾ ਕੰਮ ਕਰਨਾ ਕੱਲ ਕਰੇ ਸੋ ਆਜ ਕਰ, ਆਜ ਕਰੇ ਸੋ ਅਬ। ਅੱਜ ਸਾਰੇ ਜਾਨਵਰਾਂ ਨੂੰ ਦਿੰਨਾ 5-5 ml ਮੈਂ ਦਵਾਈ ਆਹ।
ਹਾਂਜੀ ਮੇਰੇ ਵੀਰੋ, ਤੇ ਆਹ ਕਬੂਤਰਾਂ ਦੇ ਫੰਗ ਪੱਟਤੇ ਬਈ ਆਪਾਂ ਲਗਭਗ 3, 5, 6, 7, 8, 9, 10, 11, 12, 12 ਕਬੂਤਰਾਂ ਦੇ ਫੰਗ ਪੱਟਤੇ ਬਰੋ ਆਪਾਂ। ਤੇ ਖੰਭ ਪੱਟਿਆ ਸਿਰਫ ਕਲੀਆਂ, 1 ਤੋਂ ਲੈ ਕੇ ਜਿਹੜੀਆਂ 10 ਕਲੀਆਂ ਹੁੰਦੀਆਂ, ਸਿਰਫ ਤੇ ਸਿਰਫ ਮੈਂ ਉਹਨਾਂ ਨੂੰ ਹੱਥ ਪਾਇਆ, ਨਾ ਬਗਲਾਂ ਨੂੰ ਹੱਥ ਪੱਟੀਆਂ ਆਪਾਂ, ਨਾ ਫੂੰਜੇ ਪੱਟਿਆ। ਕੱਲੀਆਂ ਮੈਂ ਸਮਝਦਾ ਜ਼ਰੂਰੀ ਕਲੀਆਂ, ਕਲੀਆਂ ਪੱਟਣੀਆਂ ਜ਼ਰੂਰੀ ਸਮਝਦਾ। ਉਹ ਵੀ ਇਹ ਕਬੂਤਰਾਂ ਦੇ ਸਿਰਫ ਕਿਸੇ ਦੇ ਇੱਕ ਰਹਿੰਦੀ ਸੀਗੀ, ਕਿਸੇ ਦੇ ਦੋ ਤੇ ਕਿਸੇ ਦੇ ਤਿੰਨ, ਬਸ ਐ ਹਿਸਾਬ ਕਿਤਾਬ ਸੀਗਾ, ਹਨਾ। ਲਓ ਜੀ, ਤੇ ਇੱਕ ਚੀਜ਼ ਤੁਹਾਨੂੰ ਹੋਰ ਦਿਖਾਉਣਾ, ਠੀਕ ਹੈ, ਵੀ ਜਿਹੜੇ ਕਬੂਤਰ ਆਪਣੇ ਸਰ ਹੋਏ ਪਏ ਐ। ਪਹਿਲਾਂ ਤਾਂ ਤੜਫੜ ਬਾਹਲੀ ਕਰਦਾ। ਆਇਆ, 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 ਆਇਆ ਪੁੱਤ, ਆਇਆ, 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 ਤੈਨੂੰ ਹੀ ਫੜਨਾ ਸੀਗਾ ਮੈਂ, ਠੀਕ ਹੈ ਕਿ ਨਹੀਂ? ਆ ਦੇਖੋ ਬਈ, ਆਹ ਕਬੂਤਰ ਆਪੇ ਸਰ ਹੋਇਆ ਪਿਆ, ਮੈਂ ਕੁਛ ਨਹੀਂ ਪੱਟਿਆ। ਆ ਦੇਖੋ, ਨੌਵਾਂ 10ਵਾਂ ਕਲੀ ਆਪੇ ਕੱਢਦਾ ਆਉਂਦਾ, ਹਨਾ। ਇਹਨੂੰ ਪੱਟਣ ਦੀ ਕੁਛ ਵੀ ਲੋੜ ਨਹੀਂ ਬਰੋ, ਕਿਉਂਕਿ ਇਹਨੇ ਹਜੇ 15, 20, 20, 25 ਦਿਨ ਲੈ ਜਾਣੇ ਨੇ ਆਰਾਮ ਨਾਲ ਹੀ, 20 ਦਿਨ ਆਹ ਖੰਭ ਪੂਰੇ ਕਰ ਦੇਣੇ, ਠੀਕ ਹੈ। ਤੇ ਉਦੋਂ ਬਾਅਦ ਬਸ ਇਹਨੂੰ ਫਿਰ ਵਡਾਂਗਾਂ 'ਚ ਹੀ ਪਾਲਾਂਗੇ, ਠੀਕ ਹੈ ਕਿ ਨਹੀਂ? ਤੇ ਐਸ ਹਿਸਾਬ ਤੇ ਇਹ ਕਬੂਤਰ ਨੂੰ, ਇਹੋ ਜਿਹੇ ਕਬੂਤਰ ਨੂੰ ਪੱਟਣ ਦੀ ਕੋਈ ਲੋੜ ਨਹੀਂ, ਜਿਹੜੇ ਕਲੀਆਂ ਆਪਦੀ ਆਪ ਸਾਫ਼ ਕਰੀ ਪਿਆ ਆਹ ਟਾਈਮ, ਮਤਲਬ ਵੀ ਕਰੀ ਜਾਂਦੇ ਆ, ਕਹਿਣ ਦਾ ਭਾਵ, ਹਨਾ, ਕੋਈ ਦਿੱਕਤ ਨਹੀਂ। ਇੱਕ ਇਹ ਹੋ ਗਿਆ ਜਿਵੇਂ, ਬਾਕੀ ਵੱਡੇ ਹੋ ਗਏ ਕੁਛ ਕਬੂਤਰ ਹਨਾ, ਜਿਹੜੇ ਮੇਨ ਉੱਡਦੇ ਹੁੰਦੇ ਸੀ ਪਹਿਲਾਂ। ਇੱਕ ਉੱਡਦਾ ਸੀ ਆਪਣੇ ਕੋਲੇ ਬਗਲ ਵਾਲਾ 6400 ਵਾਲਿਆਂ ਦਾ, ਠੀਕ ਆ, ਆਹ ਵਾਲਾ, ਇਹ ਵੀ ਲਗਭਗ ਆਪੇ ਸਰ ਹੋਈ ਜਾਂਦਾ, ਇਹਦੇ ਵੀ ਖੰਭ ਆਪੇ ਆਈ ਜਾਂਦੇ ਆ। ਇਹਨੂੰ ਵੀ ਛੱਡ ਦਈਏ ਆਪਾਂ ਇਧਰ ਜਾਲ 'ਚ, ਠੀਕ ਆ ਕਿ ਨਹੀਂ? ਇੱਕ ਇਹਦੇ ਨਾਲ ਉੱਡਦਾ ਹੁੰਦਾ ਸੀ ਘੰਡ ਕਾਂਤ ਵਾਲਾ ਜੋਟੀ, ਜਿਹੜੀ ਆਪਣੀ ਜੋਟੀ ਸੀ ਪਹਿਲਾਂ ਪਹਿਲਾਂ ਵਾਲੀ, ਉਹ ਜੋਟੀ ਆਹ ਸੀਗੀ, ਠੀਕ ਆ ਕਿ ਨਹੀਂ? ਕਬੂਤਰ ਛੱਡਤਾ ਮੈਂ, ਕਬੂਤਰੀ ਆ ਰਹੀ, ਭੈਣ ਚੋ ਖੰਭ ਨਾ ਖਰਾਬ ਹੋ ਜਾਣੇ ਯਾਰ ਸਾਲਿਆਂ ਦੇ ਇਹਨਾਂ ਦੇ। ਆ ਦੇਖੋ, ਇਹਨਾਂ ਦੇ ਆਪੇ ਆਈ ਜਾਂਦੇ, ਇਹਨੂੰ ਕੋਈ ਲੋੜ ਨਹੀਂ, ਬਸ ਇਹ ਤੁਹਾਡੇ ਦਿਖਾਉਣ ਮਾਰੇ ਨਹੀਂ ਫੜ ਲਿਆਂਦੇ ਮੈਂ ਇੱਧਰ ਇਹ, ਠੀਕ ਆ ਕਿ ਨਹੀਂ? ਇੱਧਰ ਬਸ ਕੀ ਕਰਨਾ ਹੈ, ਇੱਕ ਰਹਿ ਗਿਆ ਇਹਦਾ, ਲੈ ਪੱਟਦਾ। ਇੱਧਰ ਵੀ ਇੱਕ ਰਹਿ ਗਿਆ ਖੰਭ ਇਹਦਾ, ਠੀਕ ਹੈ ਕਿ ਨਹੀਂ? ਕੈਮਰਾਮੈਨ ਹੈ ਨਹੀਂ ਅੱਜ ਮੇਰੇ ਕੋਲ, ਦਿੱਕਤ ਆ ਰਹੀ ਹੈ ਮੈਨੂੰ। ਲਓ ਜੀ, ਪੱਟਦਾ ਘੋਲ ਕੇ 5 ਐਮਐਲ ਕੱਢੀ ਤੇ ਇਹਦੇ ਅੰਦਰ ਛੰਡ ਤੀ, ਇਹਨੂੰ ਛੱਡਤਾ। ਇੰਨਾ ਹੀ ਕੰਮ ਹੈ। ਇੱਕ ਆਹ ਰਹਿ ਗਿਆ ਆਪਣਾ, ਜਿਹੜਾ ਰਾਤ ਨੂੰ 9-10 ਵਜੇ ਤੱਕ ਉੱਡਿਆ ਫਿਰਿਆ ਸੀਗਾ ਉਸ ਦਿਨ ਪੱਠਾ, ਇਹ ਵੀ ਪੱਠਾ ਬਣ ਗਿਆ ਹਰੀਆਂ ਕਾਂਤਰਾਂ ਵਾਲਾ। ਰਾਤ ਨੂੰ 9-10 ਵਜੇ ਤੱਕ ਬਾਹੀ ਗਏ ਆਪਾਂ, ਠੀਕ ਹੈ ਕਿ ਨਹੀਂ? ਇਹ ਵਾਲਾ, ਇਹਦੇ ਦੋ ਦੋ ਖੰਭ ਰਹਿ ਗਏ, ਇਹਨੂੰ ਵੀ ਪੱਟਦੇ ਆ। ਇੱਕ, ਦੋ ਤੇ ਤਿੰਨ, ਚਾਰ, ਦੋਵੇਂ ਪਾਸੇ ਦੋ ਦੋ ਕਲੀਆਂ ਦਿੱਤੀਆਂ, ਕੱਢ ਦਿੱਤੀਆਂ ਆਪਾਂ। ਲਓ ਜੀ, ਬਸ ਬਾਬਿਓ, ਇੰਨੀ ਕੁ ਪੱਟਣੇ ਸੀ ਯਾਰ, ਠੀਕ ਹੈ ਕਿ ਨਹੀਂ? ਕਿਉਂਕਿ ਚੱਕਰ ਕੀ ਹੈ ਵੀ ਮੇਰੇ ਕੋਲੇ ਬੰਦਾ ਹੈ ਨਹੀਂਗਾ ਕੋਈ ਯਾਰ, ਔਖਾ ਹੋਈ ਜਾਣਾ ਮੈਂ। ਕੁੱਲ ਮਿਲਾ ਕੇ ਇੱਕ ਖੁੱਡੇ ਦੇ ਪੱਟ ਤੇ ਇੰਨੇ ਕਬੂਤਰ ਤਾਂ ਬਹੁਤ ਹੈ ਇਕੱਲੇ ਬੰਦੇ ਨੂੰ ਜੇ ਛੱਡਣੇ ਹੋਣ ਤਾਂ। ਲਓ, ਨਿਗਾਹ ਵੀ ਮਰਾ ਦਿੰਦਾ ਹਨਾ, ਪਹਿਲਾਂ ਇਹ ਤੇ ਨਿਗਾਹ ਮਾਰ ਲਓ। ਆ ਪਤਾ ਹੈ ਮੇਰੀ ਮਿੱਠੀ, ਠੀਕ ਹੈ ਕਿ ਨਹੀਂ? ਆਹ ਕਬੂਤਰ ਆ ਬਈ, ਆਪ ਹੀ ਦੇਖ ਲਓ ਜੇ ਹੈਗਾ ਕੰਮ ਦੇ ਸੋਨੂੰ ਲੱਗਦੇ ਨਾ। ਮੇਰੇ ਹਿਸਾਬ ਨਾਲ ਤਾਂ ਠੀਕ ਆ ਵੀ ਆਪਣੇ ਕੋਲੇ, ਬਾਕੀ ਤੁਸੀਂ ਨਿਗਾਹ ਮਾਰ ਲਓ। ਲਓ, ਠੀਕ ਹੈ ਕਿ ਨਹੀਂ? ਕੀ ਹਿਸਾਬ ਕਿਤਾਬ ਹੈ, ਕਿਹੋ ਜਿਹਾ ਜਾਨਵਰ ਹੈ। ਲਓ, ਇੱਧਰ ਦੇਖ ਲਓ, ਹਟ ਜੇ ਕੋਣ ਲਓ। ਆਇਓ, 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 ਆਇਓ ਪੁੱਤ। ਇੱਧਰ ਵੀ ਗੰਦ ਬਹੁਤ ਵੱਜਿਆ ਪਿਆ ਬਾਬਿਓ। ਚਾਹ ਵਾਲੇ ਭਾਂਡੇ ਭੂੰਡੇ, ਪਕੌੜੇ, ਥਾਲੀਆਂ, ਜੱਗ ਚਾਹ ਵਾਲਾ। ਅੰਦਰ ਦਿਖਾ ਕੇ ਆਵਾਂ ਤੁਹਾਨੂੰ ਕੀ ਕੀ। ਅੱਜ ਕਾਹ ਜੱਗ ਦੁੱਧ ਵਾਲਾ, ਸ਼ੂ ਵਗੈਰਾ, ਖਾਲੀ ਰੈਪਰ, ਬੋਟਲਸ, ਆ ਟੰਬਲਰ, ਇਹ ਉਹ ਹਨਾ, ਇੱਧਰ ਪਕੌੜੇ, ਇਹ ਉਹ। ਆਹ ਸਮਾਨ ਆਪਣਾ ਹੈ ਨਹੀਂ, I don't like, ਤੁਹਾਨੂੰ ਪਤਾ ਹੀ ਹੈਗਾ, ਠੀਕ ਹੈ। ਡੱਬੇ ਡੁੱਬੇ, ਪੋਸਟਰ, ਦੇਖੋ ਤਾਂ ਸਹੀ ਕਿੰਨਾ ਕੰਮ ਵਧਿਆ ਪਿਆ, ਇਹ ਵੀ ਸਾਫ਼ ਸਫਾਈ ਕਰਾਂਗੇ ਸਾਰੀ ਆਪਾਂ ਇੱਕ ਦਿਨ। ਤੇ ਓਕੇ ਜੀ ਰਿਪੋਰਟਾਂ ਬਸ, ਕਬੂਤਰ ਵਧੀਆ ਨਹਾ ਨੂਹ ਲਏ ਜਿਹੜੇ ਪੱਟੇ ਸੀ ਬਈ, ਐਨ ਪੂਰੀ ਖੁੱਲ੍ਹ ਕੇ ਕੀਤੀ ਐਸ਼ ਇਹਨਾਂ ਨੇ ਨਹਾਉਣ ਵਾਲੀ। ਤੇ ਬਾਕੀ ਬੈਠੇ ਆ ਕਿੱਲੀਆਂ ਤੇ ਫੱਟੀਆਂ ਤੇ ਆਪਦਾ ਜੱਚ ਕੇ, ਠੀਕ ਹੈ। ਤੇ ਬਸ ਉਸ ਤੋਂ ਬਾਅਦ ਹੁਣ ਹਨੇਰਾ ਹੋ ਗਿਆ, ਫਿਰ ਉਦੋਂ ਇਹਨਾਂ ਨੂੰ ਸਾਰਿਆਂ ਨੂੰ ਖੁੱਡੇ ਤਾੜ ਦਿਆਂਗੇ ਤੇ ਦਾਣਾ ਪਾਣੀ ਦਾ ਪ੍ਰਬੰਧ ਕਰ ਦਿਆਂਗੇ। ਤੇ ਦੂਜੇ ਚਾਰੇ ਦੇ ਚਾਰੇ ਬੱਚੇ ਆਪਣੇ ਛਤਰੀ ਤੇ ਬੈਠੇ ਆ, ਦੋ ਬਿਨਾਂ ਚੇਪੀਆਂ ਤੋਂ, ਦੋ ਚੇਪੀਆਂ ਵਾਲੇ। ਜਿਹੜੇ ਬਿਨਾਂ ਚੇਪੀਆਂ ਵਾਲੇ ਉਹ ਉਡਾਰੀ ਉਡੂਰੀ ਲਾ ਆਉਂਦੇ ਆ, ਜਿਹੜੇ ਚੇਪੀਆਂ ਵਾਲੇ ਉਹ ਮਾੜੀ ਮੋਟੀ ਘੱਟ ਉਡਾਰੀ ਲਾ ਕੇ ਬਹਿ ਜਾਂਦੇ ਆ। ਕੱਲ੍ਹ ਨੂੰ ਇਹਨਾਂ ਦਾ ਸਾਰਿਆਂ ਦਾ ਚੇਪੀਆਂ ਖੋਲ੍ਹ ਕੇ ਉਡਾਵਾਂਗੇ ਆਪਾਂ, ਆਪ ਉਡਾਵਾਂਗੇ ਵੀ ਜਾਓ ਉੱਡ ਜਾਓ ਓਏ। ਉਹ ਥੋੜੇ ਮੋਟੇ ਖੰਭ ਪੱਟੇ ਨੇ ਕਿ ਦੇਖੋ ਲੈ, ਨਾਰਮਲ ਜੇ ਤੁਹਾਡੇ ਸਾਹਮਣੇ ਹਨਾ। ਓਕੇ ਆ ਬਸ ਬ్రో, ਮੈਂ ਘਰੇ ਘੁਰੇ ਜਾਇਆ, ਮੈਂ ਕਰਾਂ ਮਾੜਾ ਮੋਟਾ ਕੰਮ ਧੰਦਾ ਕਰ ਆਵਾਂ ਕੋਈ, ਫਿਰ ਆ ਕੇ ਇਹਨਾਂ ਨੂੰ ਆਪਾਂ ਦਾਣਾ ਪਾਣੀ ਪਾ ਦਿਆਂਗੇ। ਸੱਚ ਮੱਕੀ ਵੀ ਧੋਣ ਵਾਲੀ ਪਈ ਆ ਆਪਣੀ ਹਨਾ ਯਾਰ, ਚਲੋ ਕੋਈ ਨਾ। ਬਾਕੀ ਸੱਚ ਹਾਂ ਬਈ, ਉੱਡਣ ਵਾਲੇ ਕਬੂਤਰਾਂ ਦੀ ਖੁਰਾਕ ਆਪਾਂ ਜਮਾਂ ਘਟਾ ਦਿਆਂਗੇ ਹੁਣ, ਕਿਉਂਕਿ ਹੁਣ ਬਾਜ਼ੀਆਂ ਆ ਗਈਆਂ ਨੇੜੇ। ਹੁਣ ਇਹਨਾਂ ਨੂੰ ਜਿੰਨੀ ਲਾਈਟ ਖੁਰਾਕ ਰਹੂਗੀ, ਓਨੇ ਇਹਨਾਂ ਦਾ ਲੀਵਰ ਸੈੱਟ ਰਹੂਗਾ। ਕਹਿਣ ਤੋਂ ਭਾਵ ਕਣਕ, ਸਰੋਂ ਤੇ ਮੱਕੀ ਤੇ ਜਾਂ ਜਵਾਰ, ਆਹ ਤਿੰਨ ਕੁ ਚੀਜ਼ਾਂ ਬਹੁਤ ਹੈ ਇਹਨਾਂ ਨੂੰ, ਠੀਕ ਆ। ਕਿਉਂਕਿ ਕਣਕ ਨਾਰਮਲ ਹੋ ਗਈ, ਸਰੋਂ ਠੰਡੀ ਹੋ ਗਈ, ਜਵਾਰ ਵੀ ਠੰਡੀ ਹੋ ਗਈ। ਖੁਸ਼ਕ ਚੀਜ਼ਾਂ ਘੱਟ ਪਾਉਣੀਆਂ, ਤਰ ਚੀਜ਼ਾਂ ਵੱਧ ਪਾਉਣੀਆਂ। ਤਰ ਸਰੋਂ ਹੀ ਹੈ ਇਕੱਲੀ, ਤੁਹਾਨੂੰ ਪਤਾ ਚੰਗੀ ਹੈ ਨਾਲ ਠੰਡੀ ਹੈ। ਹਾਂਜੀ, ਆ ਗਏ ਜੀ ਮਿੱਤਰ ਆਪਣੇ। ਉਹ ਆ ਪਿੰਡ ਭੁੱਲ ਗਿਆ ਬਾਈ ਦਾ, ਕਿ ਰੋੜਾਂ ਵਾਲੀ? ਰੋੜਾਂ ਵਾਲੀ, ਠੀਕ ਹੈ ਕਿ ਨਹੀਂ? ਆ ਸਾਡੇ ਪਿੰਡ ਦਾ, ਉਹਦਾ ਨਾਂ ਸਿੰਘ ਚੋਬਰੇ ਦਾ ਓਏ। ਇਹਦਾ ਜੰਟਾ। ਮੈਂ ਨਵਣੀ ਨੂੰ ਆਖਿਆ, ਮੈਂ ਬਗੀਚਾ ਪਤੰਗ ਚੜਾਉਂਦਾ ਹੁੰਦਾ ਹੈ। ਘੰਟੇ ਕੁ ਬਾਅਦ ਕਹਿੰਦਾ, ਉਹ ਜਾਂਟੇ ਨੇ ਚੜਾਇਆ ਨਹੀਂ ਹਜੇ ਓਏ। ਮੈਂ ਕਿਹੜਾ ਜਾਂਟਾ ਭੈਣ ਨੇ ਜਾਂਟਾ ਹੀ ਰੱਖਦਾ ਨਾ। ਕਿਵੇਂ? ਸਮਝ ਨਹੀਂ ਆਈ। ਆ ਇਹਨਾਂ ਨੂੰ ਵੇਖ ਕੇ। ਤੇ ਹੋਰ ਭਰਾਵਾ ਤੂੰ ਨਹੀਂ ਉਧਰ ਕਰਾਂਗੇ, ਟੈਨਸ਼ਨ ਨਾ ਲੈ, ਕਰਤੀ ਮੈਂ ਉਧਰ ਤੈਨੂੰ ਦਿਖਾਊਂਗਾ ਮੈਂ ਚੱਕ ਕੇ ਇਹਨਾਂ ਨੂੰ। ਇਹਦਾ ਨਾਂ ਹੈਗਾ ਯਾਰ, ਭੁੱਲ ਗਿਆ ਮੈਂ ਨਾਂ ਤਾਂ, ਦਵਿੰਦਰ। ਦਵਿੰਦਰ ਹੈ ਨਾ, ਯਾਦ ਹੈ ਮੇਰੇ, ਸਭ ਬੱਚੇ ਆਪਣੇ ਕੋਲੇ ਖੇਡ ਕੇ ਗਏ ਆ ਇਹ, ਟੈਨਸ਼ਨ ਨਾ ਲਓ। ਸਾਰੇ ਕਬੂਤਰਾਂ ਦਾ ਪਾਣੀ ਕਰਤਾ ਰੈਡੀ, ਹੌਟ ਐਂਡ ਠੰਡਾ ਪਾ ਕੇ, ਹੌਟ ਐਂਡ ਕਲੀਨ ਐਂਡ ਠੰਡਾ, ਸਾਰਾ ਕੁਝ ਓਕੇ ਹੈ। ਬਸ ਉਹ ਰੱਖ ਦੇ ਇਹਨਾਂ ਨੂੰ, ਫਿਰ ਦਾਣਾ ਦੂਣੇ ਪਾਵਾਂਗੇ ਆਪਾਂ, ਉਹ ਜਾਲ ਵਾਲੇ ਕਬੂਤਰ ਖੁੱਡੇ ਛੱਡਾਂਗੇ। ਇੱਕ ਗੱਲ ਤਾਂ ਰਹੀ ਗਈ ਜੀ, ਬੱਚੇ।
ਬੱਚੇ ਆ ਹੋ ਗਏ।
ਅੰਦਰ ਗਈ? ਕਿੰਨੇ ਕਰਤੇ ਅੰਦਰ ਜੀ?
ਚਾਰ ਜੀ।
ਚਾਰ, ਪੱਕੀ ਗੱਲ ਹੈ? ਘੱਟ ਤਾਂ ਨਹੀਂ ਕਦੇ?
ਨਹੀਂ, ਤਿੰਨ ਹੀ।
ਕਿਤੇ ਮੁੜ ਕੇ ਆਖੀ ਇੱਕ ਹੋਰ ਘਟ ਗਿਆ ਕੱਲ੍ਹ ਨੂੰ, ਜਿਵੇਂ ਉਦੋਂ ਹੋਈ ਸੀਗੀ ਆਪਣੇ ਨਾਲ। ਇੱਕ ਜੇਬ ਚ ਵਗ ਲੈ ਗਿਆ। ਓਕੇ ਮੁੰਡਾ, ਪਹੁੰਚ ਜਾ ਟਾਈਮ ਨਾਲ ਘਰੇ। ਭੈਣ ਨਾ ਮੋਟਰਸਾਈਕਲ ਵੀ ਬੜਾ ਖਤਰਨਾਕ ਚੱਕੀ ਫਿਰਦਾ ਕੰਜਰ ਦਾ। ਐਡੇ ਐਡੇ ਮੋਟਰਸਾਈਕਲ ਹੀ ਨਹੀਂ ਦੇਖੇ ਜਿੱਡੇ ਐਡੇ ਇੱਥੇ ਲੈ ਕੇ ਆਉਣ ਲੱਗੇ। ਹੈਂ, ਲੇਟ ਹੋ ਗਿਆ ਮੁੰਡਾ ਵਾਹਵਾ ਰੋੜਾਂ ਵਾਲੀ ਇਹਨਾਂ ਨੂੰ। ਮੈਂ ਕਿਹਾ ਤੂੰ ਟਾਈਮ ਨਾਲ ਘਰੇ ਆ, ਠੀਕ ਹੈ ਕਿ ਨਹੀਂ? ਓਕੇ ਚੱਲ, ਘਰੇ ਜਾ ਕੇ ਫੋਨ ਕਰਦੀਂ ਮੈਨੂੰ। ਹਾਂ ਠੀਕ ਆ, ਨਿਗਾਹ ਨਾਲ ਜਾਈਂ।
ਡਰ ਲੱਗਦਾ ਬਾਈ ਯਾਰ ਹਨਾ, ਕਿਉਂਕਿ ਟਾਈਮ ਬਹੁਤ ਮਾੜਾ ਹੈ। ਹੁਣ ਮੈਂ ਵੀ ਅੱਧੀ ਅੱਧੀ ਰਾਤ ਨੂੰ ਤੁਰਿਆ ਫਿਰਦਾ, 12, 1-1, 2-2 ਵਜੇ ਤੱਕ ਮੈਂ ਮੋਟਰਸਾਈਕਲ ਲੈ ਕੇ ਤੁਰਿਆ ਫਿਰਦਾ ਨਾ। ਉਹ ਗੱਲ ਵੱਖਰੀ ਹੈ, ਵਲੌਗ 'ਚ ਸਾਰੀਆਂ ਚੀਜ਼ਾਂ ਨਹੀਂ ਆਉਂਦੀਆਂ ਹੁੰਦੀਆਂ, ਪਰ ਟਾਈਮ ਬਹੁਤ ਮਾੜਾ ਅੱਜ ਦਾ, ਸਹੀ ਦੱਸਦਾ। ਤੇ ਦਾਣਾ ਪਾਣੀ ਪਾਈ ਜਾਂਦੇ ਬਈ ਸਾਰੇ ਕਬੂਤਰਾਂ ਦੇ। ਤੇ ਹੁਣ ਆਹ ਬੱਚੇ ਅੰਦਰ ਕਰੀਏ ਬਾਈ ਆਪਾਂ, ਠੀਕ ਹੈ, ਜਿਹੜੇ ਜਾਲ 'ਚ ਬੈਠੇ ਆ ਸਾਰੇ ਖੁੱਡੇ ਛੱਡ ਕੇ। ਇਹਦੇ ਵਾਸਤੇ ਆਪਾਂ ਨੂੰ ਕੀ ਕਰਨਾ ਪਊ? ਸਾਰੇ ਬਲਬ ਬੰਦ ਕਰਨੇ ਪੈਣਗੇ, ਫਿਰ ਹੋਣਗੇ ਅੰਦਰ। ਲਓ ਜੀ, ਕਰ ਲਏ ਕਾਬੂ ਸਾਰੇ ਜਾਨਵਰ, ਠੀਕ ਹੈ, ਪਾ ਲਏ ਇੱਕ ਜਾਲ 'ਚ ਆਪਾਂ। ਓਕੇ ਹੋ ਗਈ ਰਿਪੋਰਟ, ਠੀਕ ਹੈ ਕਿ ਨਹੀਂ? ਨੇਰਾ ਕਰਕੇ ਪਾਇਆ ਬਈ, ਹੁਣ ਤਾਂ ਨਹੀਂ ਪੈਂਦੇ ਸੀਗੇ, ਠੀਕ ਹੈ ਕਿ ਨਹੀਂ? ਲਓ ਜੀ, ਹੁਣ ਕਰ ਦਿਓ ਜਗਮਗ ਜਗਮਗ, ਠੀਕ ਹੈ। ਹੁਣ ਹੌਸਲਾ ਹੋਈ ਕਬੂਤਰਾਂ ਨੂੰ ਵੀ, ਹਾਂ, ਕੋਈ ਦਿੱਕਤ ਨਹੀਂ। ਆਇਓ, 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 ਆਇਓ ਪੁੱਤ, ਡਰਦੇ ਕਿਉਂ? ਕੀ ਗੱਲ ਹੋਈ ਪਈ? ਆਏਂ ਇੱਕ ਦੂਜੇ ਦੇ ਉੱਤੇ ਚੜ੍ਹੇ ਬੈਠੇ ਹੋ, ਖੜ੍ਹ ਜਾਓ, ਅੰਦਰ ਛੱਡ ਦੇ, ਖਰਾਬ ਹੋ ਜਾਂਦੇ। ਚਲੋ, ਚਲੋ ਸਿਆਣੇ ਬੱਚੇ, ਚਲੋ, ਚਲੋ। ਹਾਂ, ਇੱਕ ਗਿਆ। ਚਲੋ ਸਿਆਣੇ ਬੱਚੇ, ਚਲੋ, ਚਲੋ, ਦੂਜੀ ਕੋਈ ਗੰਢ ਜੀ। ਚਲੋ, ਚਲੋ, ਚਲੋ ਪੁੱਤ। ਇੱਕ ਹੋਰ ਗਿਆ, ਇੱਕ ਹੋਰ ਗਿਆ, ਦੋ ਹੋਰ ਗਏ। ਚਲੋ, ਚਲੋ, ਚਲੋ। ਉਹ ਮੂਧਾ ਡਿੱਗ ਪਿਆ ਕੰਜਰ ਦਾ, ਕੀ ਕਰਦਾ ਓਏ? ਬੰਤ ਗਿਆ, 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 ਗਿਆ। ਗਏ, ਗਏ, ਗਏ। ਓਕੇ ਹੋ ਗਈ ਰਿਪੋਰਟ। ਚਲੋ, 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 ਚਲੋ। ਚਲੋ, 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 ਚਲੋ। ਚੱਲ, ਤੇਰੇ ਬਾਹਲੀ ਅੱਗ ਸੀ। ਚਲੋ, ਚਲੋ। ਓਕੇ ਹੋ ਗਈ ਰਿਪੋਰਟ। ਭੈਣ ਚੋ ਆਹ ਕਿਹਦਾ ਆ ਗਿਆ ਓਏ? ਮੈਂ ਡਰਾ ਹੀ ਦਿੱਤਾ ਕੰਜਰ ਨੇ। ਚਲੋ ਓਏ, ਕਰੀਏ ਜੀ ਸਟਾਰਟਿੰਗ ਤੇ ਦਾਣੇ ਰੱਖਣ ਦੀ, ਠੀਕ ਹੈ। ਤੇ ਦਾਣੇ ਰੱਖਾਂਗੇ ਜਾਨਵਰਾਂ ਨੂੰ ਥੋੜੇ ਵੱਡਿਆਂ ਨੂੰ। ਚੱਕਰ ਕੀ ਹੈ, ਕੱਲ ਨੂੰ ਦੀ ਡੀਵਾਰਮਿੰਗ ਕਰਨੀ ਹੈ ਮੇਰੇ ਵੀਰੋ, ਡੀਵਾਰਮਿੰਗ। ਆਇਓ, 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 ਆਇਓ ਪੁੱਤ। ਲਓ ਜੀ, ਇਧਰ ਕਬੂਤਰਾਂ ਨੂੰ ਪਾ ਦਈਏ। ਆਇਓ, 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 ਆਇਓ ਪੁੱਤ। ਲਓ ਜੀ, ਇਧਰ ਆ ਗਏ ਉੱਡਣ ਵਾਲੇ ਜਾਨਵਰਾਂ ਵਾਲੇ ਪਾਸੇ। ਆਇਓ, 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 ਆਇਓ ਪੁੱਤ। ਇਹਨਾਂ ਨੂੰ ਥੋੜੇ ਹੀ ਦਾਣੇ ਪਾਏ ਆ ਬਈ, ਖਰਾਬ ਬਾਹਲੇ ਕਰਦੇ ਆ ਬਾਈ। ਖੁੱਡੇ ਖਾਡੇ ਵੀ ਸਫਾਈ ਕਰਨ ਵਾਲੇ ਹੋਏ ਪਏ, ਇਹ ਵੀ ਕਰਾਂਗੇ ਕੱਲ ਨੂੰ। ਆਇਓ, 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 ਆਇਓ। ਆਇਓ, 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 ਆਇਓ। ਆਇਓ, ਆਇਓ, ਆਇਓ ਪੁੱਤ, ਆਇਓ। ਲਓ ਜੀ, ਇਧਰ ਬੈਠਕ ਵਾਲੇ ਪਾਸੇ ਵੀ ਆ ਗਏ। ਆਇਓ, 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 ਆਇਓ ਪੁੱਤ। ਆਇਓ, ਆਇਓ। ਓਕੇ ਹੋ ਗਈ ਰਿਪੋਰਟ, ਸਿਰਫ ਪਾਣੀ ਰੱਖਣਾ ਰਹਿ ਗਿਆ, ਉਹ ਮੈਂ ਰੱਖ ਦੂੰਗਾ। ਸਾਰੇ ਕਬੂਤਰਾਂ ਦਾ ਦਾਣਾ ਪਾਣੀ ਓਕੇ ਆ। ਹੁਣ ਤੁਹਾਨੂੰ ਮੈਂ ਦੱਸਦਾ ਕਬੂਤਰਾਂ ਦੀ ਪਰ ਪਟਾਈ ਬਾਰੇ ਕੀ ਸੀਨ ਆ, ਠੀਕ ਹੈ। ਇੱਕ ਖੁੱਡੇ ਦੇ ਆਪਾਂ, ਉਹ ਭੈਣ ਚ ਕਬੂਤਰ ਛਤਰੀ ਤੇ ਰਹਿ ਗਿਆ ਆਪਣਾ ਕਾਂਤਰਾਂ ਵਾਲਾ। ਖੜ੍ਹ ਜਾ ਬਾਬੇ ਓਏ, ਇਹਨੂੰ ਵੀ ਲਾਹ ਦਿਆਂ ਮੈਂ। ਮੈਂ ਕਿਹਾ ਹਾਂ, ਗੱਲ ਕਰੀ ਸੀ ਪਰ ਪਟਾਈ ਤੇ, ਠੀਕ ਹੈ। ਅੱਜ ਇੱਕ ਖੁੱਡਾ ਪੱਟਤਾ, ਕੱਲ ਨੂੰ ਦੂਜਾ ਪੱਟਾਂਗੇ ਤੇ ਪਰਸੋਂ ਤੀਜਾ ਪੱਟਾਂਗੇ ਬੈਠਕ ਵਾਲਾ, ਠੀਕ ਹੈ। ਓਕੇ ਹੈ। ਮੈਂ ਦੱਸ ਦਿਆਂ ਤੁਹਾਨੂੰ ਨਾ ਵੀ ਕੀ ਹਿਸਾਬ ਕਿਤਾਬ ਹੈ। ਤੇ ਬਾਕੀ ਇਧਰ ਪਾਣੀ ਰੱਖਿਆ ਹੋਇਆ ਮੈਂ ਜਾਨਵਰਾਂ ਨੂੰ ਜਾ ਕੇ। ਆਗੇ ਜੀ ਇਧਰਲੇ ਕਰਿਓ, ਤੇਰੀ ਨੂੰ ਕੀ ਕਰੀ ਜਾਂਦੇ ਆ ਓਏ? ਪੱਠੇ ਪ੍ਰੋਜੈਕਟ ਲਾਈ ਜਾਂਦੇ ਆ। ਹਾਏ ਓਏ, ਚਲੋ ਕੋਈ ਨਾ, ਲਾ ਲੈਣ ਦਿਓ, ਦੇਣਾ ਹੈ ਪ੍ਰੋਜੈਕਟ ਦੇ। ਉਦੋਂ ਬਾਅਦ 2 ਮਹੀਨਿਆਂ ਨੂੰ ਤਾਂ ਮੈਂ ਪ੍ਰੋਜੈਕਟ ਲਾਉਂਗਾ ਇਹਨਾਂ ਦੇ, ਠੀਕ ਹੈ ਕਿ ਨਹੀਂ? ਤੇ ਬਾਕੀ ਓਕੇ ਰਿਪੋਰਟ। ਆ ਗਏ ਵੀ ਇਧਰ ਵਾਟਰ ਲਿਆਂਦਾ, ਚੱਪਲਾਂ ਲਿਆਂਦੀਆਂ। ਵੈਸੇ ਯਾਰ ਭੈਣ ਬੜਾ ਗੰਦ ਪਾਉਣਾ ਵਾ ਵੀ। ਦੇਖੋ ਨਾ, ਇੱਕ ਬੂਟ ਇੱਧਰ ਪਹਿਲਾਂ ਪਿਆ, ਇੱਕ ਆਹ ਟਰੈਕ ਸੂਟ ਵੀ ਲਾਇਆ ਮੈਂ ਤਾਂ। ਇਹ ਚੰਗੀ ਤਰ੍ਹਾਂ ਜਲੂਸ ਕੱਢ ਕੇ ਥੋੜੀ ਜਿਹੀ ਪੈਪਸੀ ਲਿਆਂਦੀ, ਇਹਦੇ 'ਚ ਗੈਸ ਮੁੱਕੀ ਪਈ ਹੈ, ਜੇ ਹੈ ਬਿਨਾਂ ਗੈਸ ਵਾਲੀ ਪੈਪਸੀ। ਆ ਗੁੱਟ ਗੱਟ ਕਿਸੇ ਕੰਮ ਦੇ ਨਹੀਂ।
ਵਿਅਰਥ ਹੈ ਸਾਰੇ ਵੀ ਹੁਣ ਬਸ ਪਤੰਗ ਪਤੰਗਾਂ ਨੂੰ ਜੀ ਨਹੀਂ ਕਰਦਾ ਯਾਰ, ਪਤੰਗ ਆਪਾਂ ਨੂੰ ਉੱਡਣ ਨਹੀਂ ਦਿੰਦੇ ਲੋਕ ਭੈਣ ਦੇ ਨੇ। ਤੇ ਓਕੇ ਰਿਪੋਰਟਾਂ ਹਾਂ ਬੱਤਾ ਹਟਾਂ। ਤੇ ਇੱਕ ਬਸ ਹੋ ਬੱਚਾ ਜਿਹੜਾ ਥੱਲੇ ਬੈਠਾ ਹੈ, ਉਹਨੂੰ ਪਾਣੀ ਦੇਣਾ ਸਿਰਿੰਜ ਨਾਲ ਮੈਂ, ਕਿਉਂਕਿ ਦਾਣੇ ਤਾਂ ਚੁਗ ਲੈਂਦਾ ਉਹ, ਪਾਣੀ ਨਹੀਂ ਪੀਂਦਾ, ਉਹਨੂੰ ਪਾਣੀ ਦੇਣਾ ਸਿਰਿੰਜ ਨਾਲ। ਤੇ ਇੰਨਾ ਹੀ ਕੰਮ ਹੈ, ਠੀਕ ਆ ਕਿ ਨਹੀਂ? ਤੇ ਬਾਕੀ ਬਸ ਇਧਰ ਪੱਠੇ ਪੁੱਠੇ ਦੇਖ ਲੈਣੇ ਆਪਣੇ ਜਿਹੜੇ ਪੱਟੇ ਪੁੱਟੇ ਆ, ਇੱਕ ਥੱਲੇ ਫਿਰਦਾ ਕੋਈ ਵੱਧ ਤੋਂ ਵੱਧ, ਬਾਕੀ ਸਾਰੇ ਤਾਂ ਹੋਣਗੇ, ਮੈਨੂੰ ਪਤਾ ਹੀ ਹੈ। ਤੇ ਇਧਰੋਂ ਵੱਡੇ ਕਬੂਤਰਾਂ ਦੀ ਟਰੇ ਚੱਕ ਲਈ ਬਰੋ ਆਪਾਂ, ਕਬੂਤਰਾਂ ਦੀ ਟਰੇ ਆਪਦੀ ਕਰਤੀ ਵਿਹਲੀ ਦਾਣਿਆਂ ਵਾਲੀ। ਤੇ ਵੈਸੇ ਤਾਂ ਲਾਉਣੀ ਸੀ ਕਬੂਤਰਾਂ ਨੂੰ ਦਵਾਈ ਯਾਰ, ਉਹ ਮੈਂ ਹੁਣ ਦੇਖਿਆ ਦੋ ਕੁ ਕਬੂਤਰਾਂ ਆਂਡਾ ਲਾਉਣ ਵਾਲੀਆਂ ਯਾਰ ਹਨਾ, ਮਤਲਬ ਵੀ ਕਬੂਤਰ ਤਾਂ ਹੈ ਨਹੀਂਗਾ, ਬਿਨਾਂ ਕਬੂਤਰ ਤੋਂ ਹੀ ਤੁਹਾਨੂੰ ਪਤਾ ਆਪਸ ਵਿੱਚ ਕ੍ਰਾਸ ਹੋ ਜਾਂਦੀਆਂ ਹੁੰਦੀਆਂ, ਤਾਂ ਕੋਈ ਦਿੱਕਤ ਨਹੀਂ, ਆਂਡੇ ਲਾ ਲੈਂਦਾ ਫੋਕੇ ਆਂਡੇ। ਉਹ ਦੋ ਕਬੂਤਰ ਆਂਡੇ ਲਾਉਣ ਵਾਲੀਆਂ, ਮੈਂ ਕਿਹਾ ਯਾਰ ਫਿਰ ਦਿੱਕਤ ਪੈਦਾ ਹੋਊਗੀ ਹਨਾ, ਤੇ ਫਿਰ ਮੈਂ ਤਾਂ ਕਰਕੇ ਮੈਂ ਕਬੂਤਰਾਂ ਦੇ ਦਾਣੇ ਚੱਕਤੇ। ਮੈਂ ਫਿਰ ਆਪਾਂ ਐਂ ਕਰਾਂਗੇ, ਕੱਲ ਨੂੰ ਕਬੂਤਰਾਂ ਨੂੰ ਦਵਾਈ ਲਾ ਦਾਂਗੇ ਸਾਰਿਆਂ ਨੂੰ, ਤੈਨੂੰ ਦੱਸਾਂਗੇ ਵਧੀਆ ਤੋਂ ਵਧੀਆ ਮੈਡੀਸਨ ਦੱਸਾਂਗੇ ਨਾ ਬਈ ਡੀਵਾਰਮਿੰਗ ਵਾਸਤੇ। ਸ਼ਾਇਦ ਡਾਊਂਟਰ ਪਲੱਸ ਲੈ ਕੇ ਆਈਏ ਆਪਾਂ, ਜਿਹੜੀ ਹੁਣ ਨਵੀਂ ਚੱਲੀ ਹੈ ਹੱਡੀ ਜੀ ਵਾਲੀ। ਪਹਿਲਾਂ ਵਾਲੀ ਵੈਸੇ ਡਾਊਂਟਰ ਪਲੱਸ ਬਾਹਲੀ ਸਿਰਾ ਸੀਗੀ ਮੇਰੇ ਹਿਸਾਬ ਨਾਲ ਤਾਂ, ਜਿਹੜੀ ਬਾਇਰ ਕੰਪਨੀ ਦੀ ਹੁੰਦੀ ਸੀਗੀ ਉਹ ਹੋਰ ਹੀ ਹੁੰਦੀ ਸੀ, ਉਹ ਸਰੋਂ ਫੁੱਲੀ ਜੀ, ਤੇ ਉਹ ਮੇਰੇ ਹਿਸਾਬ ਨਾਲ ਜ਼ਿਆਦਾ ਬੈਸਟ ਸੀਗੀ ਯਾਰ ਇਹਦੇ ਨਾਲੋਂ ਹਨਾ। ਬਾਕੀ ਚਲੋ ਇਹਦਾ ਰਿਜ਼ਲਟ ਤੁਹਾਨੂੰ ਦੱਸ ਦਿਆਂਗੇ ਆਪਾਂ। ਸਾਰੀਆਂ ਰਿਪੋਰਟਾਂ ਓਕੇ, ਲੌਕ ਲੂਕ ਲੱਗਿਆ, ਇਹ ਉਹ ਕਬੂਤਰ ਕਵਾਤਰ ਵੀ ਓਕੇ ਆ। ਇੱਕ ਥੋੜੀ ਜਿਹੀ ਖੁੱਡਿਆਂ ਦੀ ਦਿੱਕਤ ਆ ਰਹੀ ਆ ਬਰੋ, ਖੁੱਡੇ ਸਾਫ਼ ਕਰਨ ਨਾਲ ਜ਼ਿਆਦਾ ਗੰਦ ਵੱਜਿਆ ਪਿਆ ਕਬੂਤਰ ਨਾ, ਅਚਾ ਮੰਨ ਰਹੇ ਇਹ ਚੀਜ਼ ਦੀ ਹਨਾ, ਇਹ ਚੀਜ਼ ਵੀ ਕਰ ਦਿਆਂਗੇ, ਚਲੋ ਕੋਈ ਦਿੱਕਤ ਨਹੀਂ। ਓਕੇ ਜੀ, bye bye, good night, love you sir.